ਮਾਨਯੋਗ ਕਮਿਸ਼ਨਰ ਪੁਲਿਸ ਅੰਮ੍ਰਿਤ ਸਰ ਤੁਹਾਡਾ ਗੂੜੀ ਸੰਪਰਕ ਹੈ ਦਿਸ਼ਾਂਤ ਦੇ ਚਾਬੀ ਅਫਸਰ ਜਿਹੜਾ ਯੁੱਧ ਨਸ਼ਾ ਦੇ ਸਾਡੀਆਂ ਟੀਮਾਂ ਵੱਲੋਂ ਲਗਾਤਾਰ ਕਾਰਜ ਚੁਕੀ ਜਾ ਰਹੀ ਹੈ ਜਿਸ ਦੇ ਤਹਿਤ ਸਾਡੇ ACP ਸਾਉਥ ਪਰਵੇਸ਼ ਚੋਪੜਾ ਜੀ ਤੇ ਇਹਨਾਂ ਦੇ SHO ਪੰਜਾਬ ਗਿੰਦਰ ਸਿੰਘ ਸੈਟੂ ਸਟੂਟ ਗਵਰਨਮੈਂਟ ਵੱਲੋਂ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਜਿਸ ਦੇ ਵਿੱਚ ਲਾਪੀਸਨ ਪੀਐਸ ਲੱਭਾ ਤੇ ਚਾਂਸ ਹਨ ਜਿਹੜੇ ਦੋਨੇ ਦੋਨੋਂ ਜਿਹੜੇ ਸਟਾਨਵਨ ਦੇ ਰਹਿਣ ਵਾਲੇ ਨੇ ਇਹਨਾਂ ਦੇ ਇੱਕ ਨੂੰ ਗ੍ਰਿਫਤਾਰ ਕਰਕੇ ਮਕੱਦਮਾ ਨੰਬਰ 64 ਜਿਹੜਾ थाना ਸਟਾਨਵਨ ਦੀ ਪੀਐਸ ਐਸ ਵਿੱਚ ਦਰਜ ਕੀਤਾ ਗਿਆ ਇਹਨਾਂ ਦੋਵਾਂ ਤੋਂ ਮੌਕੇ ਤੇ 276 ਗ੍ਰਾਮ ਹੈਰੋਇਨ 2000 ਦਾ ਡਰੱਗ ਮੰਨੀ ਤੇ ਪਲੱਸ ਜਿਹੜਾ ਮੋਟਰਸਾਈਕਲੇ ਬੱਧਰੇ ਸਨ ਉਹ ਇਹਨਾਂ ਉਹਨਾਂ ਬਰਾਮਦ ਕੀਤਾ ਗਿਆ ਇਸ ਨੂੰ ਜਿਹੜਾ ਅਰੈਸਟ ਕਰਕੇ ਇਹਨਾਂ ਨੂੰ ਫੇਚ ਅਦਾਲਤ ਕੀਤਾ ਗਿਆ ਇਸ ਦੇ ਉੱਤੇ ਜਿਹੜੀ ਹੋਰ ਤਫ਼ਤੀਸ਼ ਸਾਡੇ ਵੱਲੋਂ ਜਾਰੀ ਹੈ ਜਿਸ ਨੇ ਵਰਨਣ ਹੋ ਗਿਆ ਵੀ ਇਹ ਦੋਵੇਂ ਦੋਸ਼ੀ ਜਿਹੜੇ ਪਰਮੇਨਰਿਟੀ ਇੰਰੋਰੀਅਸ ਕ੍ਰਿਮੀਨਲ ਨੇ ਲਾਤੀ ਸਿੰਘ ਦੇ ਉੱਤੇ ਪਹਿਲਾਂ ਛੇ ਮਕਦਮੇ ਕਰ ਦਿੱਤੇ ਨੇ ਜਿਸ ਦੇ ਵਿੱਚ ਐਕਸਾਈਜ਼ ਐਕਟ ਦੇ ਮਕਦਮੇ ਸ਼ਾਮਿਲ ਨੇ ਇਸ ਤੋਂ ਇਲਾਵਾ ਚਾਂਦ ਸਿੰਘ ਦੇ ਉੱਤੇ ਦੋ ਮਕਦਮੇ ਦਰਜ ਨੇ ਜਿਸ ਦੇ ਵਿੱਚ ਇੱਕ ਐਕਸਾਈਜ਼ ਐਕਟ ਅਤੇ ਇੱਕ ਐਂਟੀ-ਦ੍ਰੱਗ ਸੈਕਟ ਦਾ ਜਿਹੜਾ ਮਕਦਮਾ ਲੱਗੇ ਹੋਇਆ ਇਹਨਾਂ ਦੋਵਾਂ ਦੋਸ਼ੀਆਂ ਨੂੰ ਗ੍ਰফতার ਕਰਕੇ ਜਿਹੜਾ ਸਾਰੀ 체ਨ ਨੂੰ ਜਿਹੜਾ ਨੈਕਸਸ ਨੂੰ ਤੋੜਿਆ ਜਾਵੇਗਾ ਇਸ ਦੇ ਵਿੱਚ ਇਹਨਾਂ ਦੇ ਦੋ ਸਾਥੀ ਜਿਹੜੇ ਪਹਿਲਾਂ ਸੁਤਾਨ ਸਿੰਘ ਅਤੇ ਪ੍ਰਗਟ ਸਿੰਘ ਜਿਹੜੇ ਦੋ ਅਰੈਸਟ ਕੀਤੇ ਸਨ ਸੁਤਾਨ ਹੰਮਕਲਿਸ ਵੱਲੋਂ ਜਿਸ ਦੇ ਵਿੱਚ ਮਕਦਮਾ ਨੰਬਰ 12325 ਜਿਹੜਾ ਦਰਜ ਕੀਤਾ ਗਿਆ ਸੀਗਾ ਉਸ ਦੇ ਵਿੱਚ ਵੀ ਇਹ ਲਾਪੇਚੇ ਲੱਭਾ ਜਿਹੜਾ ਨਾਮਿਨੇਟਡ ਹੈ ਇਸ ਦੇ ਸਾਰੇ ਐਂਗਲਸ ਨੂੰ ਜਿਹੜਾ ਵਾਚ ਕਰਕੇ ਇਸ ਦੀ ਤਫ਼ਤੀਸ਼ ਨੂੰ ਹਰ ਐਂਗਲ ਤੋਂ ਵੇਖਦਿਆਂ ਹੋਏ ਜੋ ਹੋਰ ਵੀ ਕੋਸ਼ਿਸ਼ ਹੋਏਗਾ ਉਹ ਵੀ ਇਸ ਦੇ ਵਿੱਚ ਨਾਮਿਨੇਟ ਕਰਕੇ ਇੱਕ ਕਾਨੂੰਨ ਮੁਤਾਬਕ ਕਰਦੇ